ਜੇਕਰ ਤੁਸੀਂ ਪਾਸਵਰਡ ਭੁੱਲ ਚੁੱਕੇ ਹੋ ਤਾਂ ਫਿਰ ਤੁਸੀਂ ਮਿੰਟਾਂ ਸਕਿੰਟਾਂ ਦੇ ਵਿੱਚ ਨਵਾਂ ਪਾਸਵਰਡ ਰੱਖ ਸਕਦੇ ਹੋ। ਇਸ ਦੇ ਲਈ ਤੁਹਾਨੂੰ ਕੁਝ ਸਟੈਪ ਫੋਲੋ ਕਰਨੇ ਪੈਣਗੇ ਅਤੇ ਉਸ ਤੋਂ ਬਾਅਦ ਤੁਹਾਡਾ ਨਵਾਂ ਪਾਸਵਰਡ ਜਨਰੇਟ ਹੋ ਜਾਵੇਗਾ। ਜੇਕਰ ਤੁਹਾਨੂੰ ਇਸ ਵੇਲੇ ਪਾਸਵਰਡ ਯਾਦ ਵੀ ਹੈ ਤਾਂ ਵੀ ਤੁਸੀਂ ਇੱਕ ਵਾਰੀ ਇਹਨਾਂ ਸਟੈਪ ਨੂੰ ਦੁਹਰਾ ਲੈਣਾ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਟੈਪ ਤੁਹਾਡੇ ਕੰਮ ਆ ਸਕਣ। ਆਪਾਂ ਆਪਣੇ ਮੋਬਾਈਲ ਦੀ ਸੈਟਿੰਗ ਦੇ ਵਿੱਚ ਜਾਵਾਂਗੇ ਕਿ ਇਹਨਾਂ ਸੈਟਿੰਗਾਂ ਦੇ ਵਿੱਚੋਂ ਇੱਕ ਸੈਟਿੰਗ ਹੈ ਗੂਗਲ, ਆਪਾਂ ਗੂਗਲ ਦੇ ਉੱਪਰ ਚਲੇ ਜਾਵਾਂਗੇ। ਹੁਣ ਇੱਥੇ ਗੂਗਲ ਸਰਵਿਸ ਖੁੱਲੇਗੀ ਅਤੇ ਸਾਡੀ ਆਈਡੀ ਸ਼ੋ ਹੋਵੇਗੀ। ਆਪਾਂ ਆਪਣੀ ਆਈਡੀ ਦੇ ਉੱਪਰ ਕਲਿੱਕ ਕਰ ਲੈਣਾ। ਉਸ ਤੋਂ ਬਾਅਦ ਆਪਾਂ ਗੂਗਲ ਅਕਾਊਂਟ ਦੇ ਉੱਪਰ ਕਲਿੱਕ ਕਰਕੇ ਅੱਗੇ ਵਧ ਜਾਵਾਂਗੇ। ਆਪਾਂ ਇਹਨਾਂ ਸੈਟਿੰਗਾਂ ਨੂੰ ਸਕਰੋਲ ਕਰਕੇ ਖੱਬੇ ਲੈ ਕੇ ਆਵਾਂਗੇ ਅਤੇ ਸਿਕਿਉਰਿਟੀ ਵਾਲੀ ਸੈਟਿੰਗ ਦੇ ਉੱਪਰ ਚਲੇ ਜਾਵਾਂਗੇ। ਆਪਾਂ ਪਾਸਵਰਡ ਵਾਲੀ ਸੈਟਿੰਗ ਦੇ ਉੱਪਰ ਕਲਿੱਕ ਕਰ ਲਵਾਂਗੇ। ਇਸ ਤੋਂ ਬਾਅਦ ਇਹ ਕੁਝ ਸਮਾਂ ਲਵੇਗੀ ਅਤੇ ਉਸ ਤੋਂ ਬਾਅਦ ਸਕਰੀਨ ਲੋਕ ਖੋਲ੍ਹਣ ਦੇ ਲਈ ਕਿਹਾ ਜਾਵੇਗਾ। ਉਸ ਤੋਂ ਬਾਅਦ ਫਿਰ ਤੁਹਾਡੀ ਇੱਕ ਵਾਰੀ ਆਈਡੀ ਖੁੱਲ੍ਹੇਗੀ ਅਤੇ ਇੱਥੇ ਨਵਾਂ ਪਾਸਵਰਡ ਜਨਰੇਟ ਕਰਨ ਵਾਲੀ ਵਿੰਡੋ ਤੁਹਾਡੇ ਸਾਹਮਣੇ ਆ ਜਾਵੇਗੀ। ਹੁਣ ਇੱਥੋਂ ਤੁਸੀਂ ਨਵਾਂ ਪਾਸਵਰਡ ਰੱਖ ਕੇ ਉਸ ਤੋਂ ਬਾਅਦ ਦੂਜੇ ਖਾਨੇ ਦੇ ਵਿੱਚ ਕਨਫਰਮ ਨਿਊ ਪਾਸਵਰਡ, ਉਹੀ ਵਾਲਾ ਪਾਸਵਰਡ ਨੂੰ ਕਨਫਰਮ ਕਰਕੇ ਦੁਹਰਾ ਕੇ ਭਰ ਦੇਣਾ ਹੈ ਅਤੇ ਉਸ ਤੋਂ ਬਾਅਦ ਹੇਠਾਂ ਚੇਂਜ ਪਾਸਵਰਡ ਵਾਲੀ ਆਪਸ਼ਨ ਦੇ ਉੱਪਰ ਕਲਿੱਕ ਕਰ ਦੇਣਾ ਹੈ। ਤਾਂ ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡਾ ਪਾਸਵਰਡ ਜਨਰੇਟ ਹੋ ਜਾਵੇਗਾ ਅਤੇ ਨਵਾਂ ਪਾਸਵਰਡ ਚੇਂਜ ਹੋ ਜਾਵੇਗਾ ਅਤੇ ਫਿਰ ਤੁਸੀਂ ਇਸ ਨਵੇਂ ਪਾਸਵਰਡ ਦੇ ਨਾਲ ਕੰਮ ਕਰ ਸਕਦੇ ਹੋ। ਪਰੰਤੂ ਇੱਕ ਗੱਲ ਯਾਦ ਰੱਖੋ ਕਿ ਇਹ ਤਰੀਕਾ ਉਸੇ ਗੈਜਟ ਦੇ ਉੱਪਰ ਕੰਮ ਆਵੇਗਾ ਜਿਸ ਗੈਜਟ ਦੇ ਵਿੱਚ ਪਹਿਲਾਂ ਤੁਹਾਡੀ ਆਈਡੀ ਖੁੱਲੀ ਹੋਈ ਹੈ।